ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਕਹਾਣੀ 'ਚ। ਅੱਜ ਦੀ ਕਹਾਣੀ ਹੈਗੀ ਆਪਣੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਵਿੱਚ ਔਜਲਾ ਸਾਹਿਬ ਮਤਲਬ ਵੀ ਸ਼ਹੀਦ ਹੋ ਚੁੱਕੇ ਸੀਗੇ ਜੰਗ ਵਿੱਚ, ਤੇ ਉਸ ਤੋਂ ਬਾਅਦ ਨਾ ਮਤਲਬ ਭਾਰਤ ਸਰਕਾਰ ਨੇ ਉਹਨਾਂ ਨੂੰ, ਉਹਦੇ ਪਰਿਵਾਰ ਨੂੰ ਮਤਲਬ ਇੱਕ ਨਾ ਗੈਸ ਏਜੰਸੀ ਦੇ ਦਿੱਤੀ ਸੀਗੀ ਵੀ ਤੁਸੀਂ ਇਸ ਨਾਲ ਟਾਈਮ ਪਾਸ ਕਰ ਲਓ, ਗੈਸ ਏਜੰਸੀ ਆਪਦੀ ਚਲਾਓ। ਤੇ ਗੈਸ ਏਜੰਸੀ ਚਲਾ ਕੌਣ ਰਿਹਾ ਸੀਗਾ? ਔਜਲਾ ਸਾਹਿਬ ਦੀ ਜਿਹੜੀ ਪਤਨੀ ਸੀਗੀ ਤੇ ਉਹ ਮਤਲਬ ਕੁਲਵੰਤ ਕੌਰ। ਕੁਲਵੰਤ ਕੌਰ ਗੈਸ ਏਜੰਸੀ ਦੀ ਸਾਰੀ ਜ਼ਿੰਮੇਵਾਰੀ ਲੈ ਲੈਂਦੀ ਹੈ ਤੇ ਇਸ ਨੂੰ ਮਤਲਬ ਉਹਦਾ ਕਾਰੋਬਾਰ ਸ਼ੁਰੂ ਕਰ ਦਿੰਦੀ ਹੈਗੀ। ਤੇ ਉਸ ਤੋਂ ਬਾਅਦ ਇਹਨਾਂ ਦੇ ਕੁਲਵੰਤ ਕੌਰ ਦੇ ਦੋ ਮਤਲਬ ਵੀ ਇੱਕ ਤਾਂ ਪੁੱਤ ਸੀਗਾ ਤੇ ਇੱਕ ਉਹਦੀ ਕੁੜੀ ਸੀਗੀ। ਪੁੱਤ ਦਾ ਨਾਮ ਸੀਗਾ ਤੇਜਪਾਲ ਤੇ ਜਿਹੜੀ ਕੁੜੀ ਦਾ ਨਾਮ ਸੀਗਾ Rashmeet ਕੌਰ। ਇੱਥੇ ਨਾਮ ਮੈਂ ਚੇਂਜ ਕੀਤੇ ਹੋਏ ਹੈਗੇ। ਤੇ ਉਸ ਤੋਂ ਬਾਅਦ ਇਹਨਾਂ ਦਾ ਮਤਲਬ ਵਧੀਆ ਸਰਕਲ ਚੱਲ ਪੈਂਦਾ ਗੈਸ ਏਜੰਸੀ ਨਾਲ ਤੇ ਸਾਰਾ ਕੁਝ ਓਕੇ ਹੋ ਜਾਂਦਾ। ਪਰ ਹੁਣ ਜਿਵੇਂ ਜਿਵੇਂ ਦੋਨੇ ਔਲਾਦਾਂ ਕੁਲਵੰਤ ਕੌਰ ਦੀਆਂ ਵੱਡੀਆਂ ਹੁੰਦੀਆਂ ਜਾਂਦੀਆਂ ਗੀਆਂ ਤੇ ਫਿਰ ਲੋਕ ਆਸ-ਪਾਸ ਦੇ ਕਹਿਣ ਲੱਗ ਜਾਂਦੇ ਵੀ ਇਹਨਾਂ ਦੀ ਜਿਹੜੀ ਵਿਆਹ ਦੀ ਉਮਰ ਆ ਉਹ ਲੰਘ ਚੁੱਕੀ ਹੈਗੀ, ਵੀ ਹੁਣ ਇਹਨਾਂ ਦਾ ਵਿਆਹ ਮੁਸ਼ਕਲ ਨਾਲ ਸ਼ਾਇਦ ਨਹੀਂ ਹੋ ਸਕਦਾ। ਤੇ ਉੱਧਰੋਂ ਜਿਹੜੀ ਮਤਲਬ ਵੀ Rashmeet ਕੌਰ ਸੀਗੀ ਉਹ ਮਤਲਬ ਵੀ ਬਹੁਤ ਜ਼ਿਆਦਾ ਵਿਗੜ ਰਹੀ ਸੀ, ਕਿਉਂਕਿ ਉਹਦੀ ਜਵਾਨੀ ਦੇ ਪੈਰ, ਜਵਾਨੀ ਆ ਚੁੱਕੀ ਸੀਗੀ ਉਸ 'ਤੇ। ਤੇ ਜਿੰਨੇ ਰੁਪਈਏ ਉਹ ਮੰਗਦੀ ਆਪਦੀ ਮਾਂ ਕੁਲਵੰਤ ਕੌਰ ਤੋਂ, ਕੁਲਵੰਤ ਕੌਰ ਤਾਂ ਆਪਦੇ ਕਾਰੋਬਾਰ 'ਚ ਬਿਜੀ ਸੀਗੀ, ਉਹਨੂੰ ਮਤਲਬ ਉਹਨੇ ਆਪਦੇ ਜਵਾਕਾਂ ਵੱਲ ਧਿਆਨ ਬਹੁਤ ਘੱਟ ਦਿੱਤਾ ਸੀਗਾ, ਜਿਸ ਕਰਕੇ ਧੀ Rashmeet ਕੌਰ ਬਹੁਤ ਜ਼ਿਆਦਾ ਵਿਗੜ ਚੁੱਕੀ ਸੀਗੀ। ਤੇ ਉਸ ਜਿੰਨੇ ਉਹ ਪੈਸੇ ਮੰਗਦੀ ਮਾਂ ਕੁਲਵੰਤ ਕੌਰ ਉਹਨੂੰ ਦੇ ਦਿੰਦੀ। ਉਸ ਤੋਂ ਬਾਅਦ ਇਹ ਮਤਲਬ ਵੀਡੀਓ ਮੈਨੂੰ ਜਿੱਥੋਂ ਕਹਾਣੀ ਪੜ੍ਹੀ ਹੈਗੀ ਉੱਥੋਂ ਪਤਾ ਲੱਗਦਾ ਗਾ ਜਿਹੜੀ ਧੀ Rashmeet ਕੌਰ ਸੀਗੀ ਉਹ ਮਤਲਬ ਵੀ ਆਪਦੇ ਨਵੇਂ ਨਵੇਂ ਆਸ਼ਕ ਬਣਾਉਂਦੀ, ਹਰ ਰੋਜ਼ ਨਵਾਂ ਆਸ਼ਕ ਹੁੰਦਾ ਉਹਦਾ, ਕੋਈ ਵੀ ਇੱਕ ਸੀਰੀਅਸ ਰਿਲੇਸ਼ਨਸ਼ਿਪ 'ਚ ਉਹ ਕਦੇ ਨਹੀਂ ਰਹੀ ਤੇ ਰੋਜ਼ ਨਵੇਂ ਨਵੇਂ ਮਤਲਬ ਬੋਆਏਫਰੈਂਡ ਬਣਾਉਂਦੀ। ਤੇ ਇੱਥੋਂ ਤੱਕ ਇਹ ਵੀ ਪਤਾ ਲੱਗਦਾ ਵੀ ਆਪਦੇ ਨਿੱਕੀ ਉਮਰ ਦੇ ਬੰਦਿਆਂ ਨਾਲ ਵੀ ਉਹਦੇ ਸਰੀਰਕ ਸੰਬੰਧ ਸੀਗੇ ਤੇ ਰਿਲੇਸ਼ਨਸ਼ਿਪ ਸੀਗੇ। ਤੇ ਕਈ ਵਾਰ ਉਹਨਾਂ ਦੇ ਪੈਸੇ ਉਡਾ ਦਿੰਦੀ, ਕਈ ਵਾਰ ਆਪਦੇ ਖਰਚਾ ਲਾ ਦਿੰਦੀ। ਤੇ ਮਾਂ ਕੁਲਵੰਤ ਕੌਰ ਸੋਚਦੀ ਵੀ ਇਹਨੂੰ ਮੈਂ ਇਹਨੂੰ ਇੰਨੇ ਪੈਸੇ ਦਿੰਦੀ ਹੈਗੀ ਤੇ ਵੀ ਇੰਨੇ ਪੈਸਿਆਂ ਦਾ ਕਰਦੀ ਕੀ ਹੈਗੀ, ਤੇ ਉਸ ਤੋਂ ਪੁੱਛਦੀ ਹੈਗੀ, ਪਰ ਜਿਹੜੀ ਧੀ Rashmeet ਕੌਰ ਉਹ ਕੁਛ ਨਹੀਂ ਦੱਸਦੀ। ਉਹ ਸਿਰਫ ਇੱਕ ਬੰਦੇ ਨਾਲ ਮਤਲਬ ਵੀ ਉਹਦੇ ਜਿਸ ਜਿਹੜੀ Rashmeet ਕੌਰ ਹੈਗੀ ਸਿਰਫ ਇੱਕ ਬੰਦੇ 'ਤੇ ਯਕੀਨ ਕਰਦੀ ਸੀ, ਬਾਕੀ ਸਾਰਿਆਂ ਨੂੰ ਟਾਈਮ ਪਾਸ ਕਰਦੀ ਸੀ। ਉਹ ਜਿਹੜੇ ਬੰਦੇ 'ਤੇ ਯਕੀਨ ਕਰਦੀ ਸੀ Rashmeet ਕੌਰ, ਉਹਦਾ ਨਾਮ ਸੀਗਾ ਕੁਲਦੀਪ ਸ਼ਰਮਾ। ਕੁਲਦੀਪ ਸ਼ਰਮਾ ਹਿਮਾਚਲ ਦੇ ਨੂਰਪੁਰ ਦਾ ਰਹਿਣ ਵਾਲਾ ਸੀਗਾ ਤੇ ਉੱਥੇ ਹੌਸਪੀਟਲ 'ਚ ਕੰਮ ਕਰਦਾ ਸੀਗਾ। ਉਹ ਜਿਹੜਾ ਹੌਸਪੀਟਲ ਸੀਗਾ ਉਹ ਉਹਨਾਂ ਦੇ ਜੇ Rashmeet ਕੌਰ ਦੇ ਘਰ ਦੇ ਬਿਲਕੁਲ ਲਾਗੇ ਸੀਗਾ। ਤੇ ਜਿਹੜਾ ਮਤਲਬ ਉਹ ਮੁੰਡਾ ਸੀਗਾ ਕੁਲਦੀਪ ਸ਼ਰਮਾ, ਉਹ ਅਕਸਰ ਕੁਲਵੰਤ ਕੌਰ ਦੇ ਚੈੱਕਅਪ ਕਰਦਾ ਸੀਗਾ, ਬਲੱਡ ਟੈਸਟ ਲੈ ਕੇ ਜਾਂਦਾ ਸੀ, ਸੈਂਪਲ ਘਰੋਂ ਲੈ ਕੇ ਜਾਂਦਾ ਸੀਗਾ। ਤਾਂ ਕਰਕੇ ਜਿਹੜੀ ਮਤਲਬ ਕੁਲਵੰਤ ਕੌਰ ਆ ਉਹ ਕੁਲਦੀਪ ਸ਼ਰਮਾ ਨੂੰ ਚੰਗੀ ਤਰ੍ਹਾਂ ਜਾਣਦੀ ਸੀਗੀ ਤੇ ਉਹਨਾਂ ਦੇ ਘਰੇ ਆਉਣਾ ਜਾਣਾ ਕੁਲਦੀਪ ਸ਼ਰਮਾ ਦਾ ਲੱਗਿਆ ਰਹਿੰਦਾ ਸੀਗਾ। ਤੇ ਹੁਣ ਇੱਕ ਦਿਨ ਬਲੱਡ ਸੈਂਪਲ ਲੈਣ ਆਇਆ ਸੀਗਾ ਕੁਲਦੀਪ ਸ਼ਰਮਾ ਤੇ ਕੁਲਵੰਤ ਕੌਰ ਦੇ, ਤੇ ਉੱਧਰੋਂ ਮਤਲਬ Rashmeet ਕੌਰ ਕੁਲਦੀਪ ਸਿੰਘ ਨੂੰ ਦੇਖਦੀ ਹੈਗੀ ਤੇ ਨੈਣ ਮਟੱਕਾ ਕਰਦੀ ਹੈਗੀ। ਤੇ ਦੋਨਾਂ ਦੇ ਮਤਲਬ ਵੀ ਕੁਲਦੀਪ ਸ਼ਰਮਾ ਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਝਾਕਣੀ Rashmeet ਕੌਰ ਦੀ ਸੀਗੀ ਕੁਛ ਨਾ ਕੁਛ Rashmeet ਕੌਰ ਕਹਿਣਾ ਚਾਹੁੰਦੀ ਹੈ ਮੈਨੂੰ। ਤੇ ਉੱਦਾਂ ਹੀ ਇੱਕ ਦਿਨ ਮਤਲਬ ਇਕੱਲੇ ਘਰੇ ਮਿਲ ਜਾਂਦੇ ਆ ਇਹ, ਤੇ ਉਸ ਤੋਂ ਬਾਅਦ ਇਹ ਮਤਲਬ ਜਿਹੜੀ Rashmeet ਕੌਰ ਆ ਉਹ ਕੁਲਦੀਪ ਸ਼ਰਮਾ ਨਾਲ ਮਿਲ ਕੇ ਸਾਰੀਆਂ ਹੱਦਾਂ ਪਾਰ ਕਰ ਦਿੰਦਾ ਹੈਗੀ।
ਉਹ ਮਤਲਬ ਵੀ ਆਪਦੇ ਹੀ ਘਰੇ ਆਪਦੇ ਆਸ਼ਕ ਨੂੰ ਬੁਲਾ ਕੇ ਤੇ ਉਹਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੰਦੀ ਸੀਗੀ। ਇਹ ਜਿਹੀ ਕੁੜੀ ਸੀਗੀ Rashmeet ਕੌਰ। ਤੇ ਹੁਣ ਮਤਲਬ ਇੱਕ ਦਿਨ ਜਿਹੜੀ ਕਿ Rashmeet ਕੌਰ ਆਪਦੀ ਮਾਂ ਕੁਲਵੰਤ ਕੌਰ ਤੋਂ ਪੈਸੇ ਮੰਗਦੀ ਹੈਗੀ ਤੇ ਮਾਂ ਕੁਲਵੰਤ ਕੌਰ ਕਹਿੰਦੀ ਹੈ ਵੀ ਮੈਂ ਤੇਰੇ ਤੋਂ ਪਹਿਲਾਂ ਕਦੇ ਹਿਸਾਬ ਨਹੀਂ ਲਿੱਤਾ, ਵੀ ਹੁਣ ਮੈਨੂੰ ਹਿਸਾਬ ਚਾਹੀਦਾ ਵੀ ਤੂੰ ਕਿੱਥੇ ਮਤਲਬ ਪੈਸਾ ਖਰਚਦੀ ਹੈਗੀ। ਤੇ ਹੁਣ ਜਿਹੜੀ ਮਤਲਬ ਧੀ Rashmeet ਕੌਰ ਅੱਗਿਓਂ ਕਹਿੰਦੀ ਵੀ ਤੁਸੀਂ ਮੈਂ ਜਵਾਕੜੀ ਥੋੜ੍ਹਾ ਕਿ ਮੈਨੂੰ ਚਾਹੀਦੇ ਆ, ਮੈਂ ਤਾਂ ਤੁਸੀਂ ਤੋਂ ਤਾਂ ਹੀ ਮੰਗਿਆ ਜੀ ਵੀ ਤੁਸੀਂ ਮੇਰੇ 'ਤੇ ਸ਼ੱਕ ਕਰ ਰਹੇ ਹੋਗੇ। ਤੇ ਅੱਗੋਂ ਮਾਂ ਕੁਲਵੰਤ ਕੌਰ ਜਵਾਬ ਦਿੰਦੀ ਆ ਵੀ ਮੈਂ ਸ਼ੱਕ ਵਾਲੀ ਕੋਈ ਗੱਲ ਨਹੀਂ, ਵੀ ਮੈਨੂੰ ਹਿਸਾਬ ਚਾਹੀਦਾ ਗਾ। ਤੇ ਉਸ ਤੋਂ ਬਾਅਦ ਮਤਲਬ ਵੀ ਜਿਹੜੀ ਧੀ Rashmeet ਕੌਰ ਦੋ ਚਾਰ ਗੱਲਾਂ ਇਹ ਸੁਣਾਉਣ ਲੱਗ ਜਾਂਦੇ ਵੀ ਤੁਸੀਂ ਕੰਮ ਤੋਂ ਇਲਾਵਾ ਕੀਤੇ ਕੀ ਹੈ, ਸਾਡੇ 'ਤੇ ਧਿਆਨ ਨਹੀਂ ਦਿੱਤਾ, ਮਤਲਬ ਸਾਨੂੰ ਪੈਸੇ ਦਿੰਦੇ ਹੋ ਉਹ ਵੀ ਹੁਣ ਤੁਸੀਂ ਬੰਦ ਕਰਤੇ, ਵੀ ਸਾਨੂੰ ਪਿਆਰ ਤਾਂ ਉਹਨਾਂ ਦਿੱਤਾ ਨਹੀਂ ਜਿੰਨਾ ਮਤਲਬ ਮਾਂ ਪਿਓ ਬੱਚਿਆਂ ਨੂੰ ਦਿੰਦਾ ਗਾ। ਤੇ ਹੁਣ ਇਹ ਗੱਲ ਸੁਣ ਕੇ ਕੁਲਵੰਤ ਕੌਰ ਜਿਹੜੀ ਟੁੱਟ ਜਾਂਦੀ ਹੈਗੀ, ਮਤਲਬ ਵੀ ਉਹ ਸੋਚਦੀ ਹੈ ਵੀ ਮੈਂ ਇਹਨਾਂ ਲਈ ਕਾਰੋਬਾਰ ਕਰ ਰਹੀ ਸੀ, ਮੈਂ ਇਹਨਾਂ ਲਈ ਮਤਲਬ ਵੀ ਕਮਾ ਕਰ ਰਹੀ ਸੀ, ਪਰ ਇਹਨਾਂ ਨੇ ਮੈਨੂੰ ਇਹ ਗੱਲ ਸੁਣਵਾਤੀ। ਤੇ ਦੂਸਰੇ ਪਾਸੇ ਦੇਖੀਏ ਆਪਾਂ ਜਿਹੜਾ ਤੇਜਪਾਲ ਸੀਗਾ ਕੁਲਵੰਤ ਕੌਰ ਦਾ ਮੁੰਡਾ, Rashmeet ਕੌਰ ਦਾ ਭਰਾ, ਉਹ ਕੋਈ ਇੰਟਰਸਟ ਨਹੀਂ ਲੈਂਦਾ ਸੀਗਾ ਘਰੇ। ਉਹਨੂੰ ਇਹ ਨਹੀਂ ਪਤਾ ਲੱਗਦਾ ਸੀ ਜਿਹੜੀ ਉਹਦੀ ਭੈਣ ਆਈ ਉਹਦੀ ਉਹਨਾਂ ਦੀ ਪਿੱਠ ਪਿੱਛੇ ਕੀ ਕੁਛ ਕਰ ਰਹੀ ਹੈਗੀ, ਮਤਲਬ ਵੀ ਘਰੇ ਆਪਦੇ ਆਸ਼ਕਾਂ ਨੂੰ ਮਤਲਬ ਬੁਲਾ ਕੇ ਉਹਨਾਂ ਨਾਲ ਮਤਲਬ ਸਾਰੀਆਂ ਹੱਦਾਂ ਪਾਰ ਕਰ ਰਹੀ ਹੈਗੀ। ਤੇ ਉਹਨੂੰ ਕੋਈ ਲੈਣਾ ਦੇਣਾ ਨਹੀਂ ਸੀ, ਉਹ ਸਿਰਫ ਪਾਰਟੀ ਤੱਕ ਮਤਲਬ ਕਰਦਾ ਸੀ, ਉਹ ਵੀ ਮਾਂ ਤੋਂ ਪੈਸੇ ਫੜਦਾ ਸੀ ਤੇ ਪਾਰਟੀਆਂ 'ਚ ਵਿਅਸਤ ਰਹਿੰਦਾ ਸੀਗਾ। ਹੁਣ ਉਸ ਤੋਂ ਬਾਅਦ ਕਿਵੇਂ ਕਿਵੇਂ Rashmeet ਕੌਰ ਲੜ ਲੜ ਝਗੜ ਕੇ ਪੈਸੇ ਤਾਂ ਲੈ ਜਾਂਦੀ ਹੈਗੀ ਉਸ ਦਿਨ, ਪਰ Rashmeet ਕੌਰ ਨੂੰ ਇਹ ਗੱਲ ਪਤਾ ਲੱਗ ਗਈ ਸੀ ਵੀ ਹੁਣ ਜਿਹੜੀ ਉਹਦੀ ਮਾਂ ਹੈਗੀ ਹੁਣ ਉਸ 'ਤੇ ਸ਼ੱਕ ਕਰਨ ਲੱਗ ਗਈ ਆ, ਤੇ ਤਾਂ ਕਰਕੇ ਹੁਣ ਮਾਂ ਦੇ ਨਜ਼ਰ ਰੱਖਣੀ ਪੈਣੀ ਹੈਗੀ। ਇਹ ਗੱਲ Rashmeet ਕੌਰ ਹੁਣ ਸੋਚ ਲੈਂਦੀ ਹੈਗੀ ਵੀ ਹੁਣ ਜਿਹੜੀ ਮਤਲਬ ਵੀ ਉਹਦੀ ਮਾਂ ਹੈਗੀ ਉਹ 'ਤੇ ਸ਼ੱਕ ਕਰਦੀ ਹੈਗੀ ਤੇ ਹੁਣ ਮੈਨੂੰ ਉਸ 'ਤੇ ਨਜ਼ਰ ਰੱਖਣੀ ਪੈਣੀ ਹੈਗੀ ਤਾਂ ਜੋ ਵੀ ਮੈਂ ਫੜੀ ਨਾ ਜਾਵਾਂ। ਮਾਂ ਕੁਲਵੰਤ ਕੌਰ ਨੂੰ ਇਹ ਗੱਲ ਤਾਂ ਪਤਾ ਲੱਗ ਗਈ ਸੀਗੀ ਵੀ ਜਿਹੜੀ ਉਹਦੀ ਧੀ ਆ Rashmeet ਕੌਰ ਦੇ ਮਤਲਬ ਇਹ ਨਿੱਕਾ ਮੁੰਡਿਆਂ ਨਾਲ ਸੰਬੰਧ ਹੈ, ਉਹ ਮੁੰਡਿਆਂ 'ਤੇ ਹੀ ਸਾਰਾ ਪੈਸਾ ਘਰੋਂ ਲੁਟਾ ਰਹੀ ਹੈਗੀ। ਤੇ ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜਾ ਮੁੰਡਾ ਉਹਨਾਂ ਦੇ ਘਰ ਸੈਂਪਲ ਲੈਣ ਆਉਂਦਾ, ਜਿਹਨੂੰ ਮਤਲਬ ਉਹ ਪੁੱਤਾਂ ਵਰਗਾ ਸਮਝਦੀ ਆਪਦੇ, ਕੁਲਦੀਪ ਕੌਰ ਦਾ ਤੇ ਕੁਲਵੰਤ ਸਿੰਘ ਦਾ ਰਿਸ਼ਤਾ ਮਤਲਬ ਵੀ ਮਾਂ ਤੇ ਪੁੱਤ ਵਰਗਾ ਸੀਗਾ। ਕੁਲਵੰਤ ਕੌਰ ਨੂੰ ਇਹ ਲੱਗਦਾ ਸੀਗਾ ਵੀ ਉਹਦਾ ਕੁਲਦੀਪ ਸ਼ਰਮਾ ਜਿਹੜਾ ਉਹਦਾ ਦੇਖਭਾਲ ਕਰਦਾ ਸੀਗਾ, ਉਹਦੇ ਖੂਨ ਟੈਸਟ ਕਰਵਾ ਕੇ ਲੈ ਕੇ ਜਾਂਦਾ ਸੀਗਾ ਵੀ, ਤੇ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੀ ਉਹ ਕੁਲਦੀਪ ਸ਼ਰਮਾ ਹੈਗਾ ਉਹ ਮਤਲਬ ਵੀ ਉਹਦੀ ਪਿੱਠ ਪਿੱਛੇ ਉਹਦੀ ਧੀ ਨਾਲ ਹੀ ਸਰੀਰਕ ਸੰਬੰਧ ਬਣਾ ਰਿਹਾ ਹੈਗਾ। ਉਹਨੂੰ ਮਤਲਬ ਇਹ ਨਹੀਂ ਪਤਾ ਸੀਗਾ ਵੀ ਕੁਲਦੀਪ ਸ਼ਰਮਾ ਮੇਰੀ ਉਹਦੀ ਧੀ ਦਾ ਆਸ਼ਿਕ ਹੈਗਾ। ਤੇ ਹੁਣ ਸਮਾਂ ਲੰਘਦਾ ਜਾਂਦਾ ਹੈਗਾ, ਜਿਹੜੀ ਕੁਲਵੰਤ ਕੌਰ ਆ ਬਿਮਾਰ ਰਹਿਣ ਲੱਗ ਜਾਂਦੀ ਹੈਗੀ, ਤਾਂ ਕਰਕੇ ਉਹ ਨਾ ਉਹ ਇੱਕ ਫੈਸਲਾ ਲੈਂਦੀ ਹੈਗੀ, ਆਪਦੀ ਸਾਰੀ ਜਾਇਦਾਦ ਆ ਜਿਹੜੀ ਉਹ ਮਤਲਬ ਵੀ ਆਪਦੇ ਜਿਹੜੇ ਪੁੱਤ ਤੇਜਪਾਲ ਦੇ ਨਾਮ ਲਿਖਾ ਦਿੰਦੀ ਹੈਗੀ। ਜਦੋਂ ਇਹ ਗੱਲ ਪਤਾ ਲੱਗਦੀ Rashmeet ਕੌਰ ਨੂੰ ਵੀ ਜਿਹੜੀ ਸਾਰੀ ਜਾਇਦਾਦ ਹੈਗੀ ਉਹ ਉਹਦੇ ਭਰਾ ਦੇ ਨਾਮ ਲਿਖਾਤੀ, ਤੇ ਉਹ ਮਤਲਬ ਵੀ ਅੱਗ ਵਾਂਗੂ ਭੜਕ ਜਾਂਦੀ ਹੈਗੀ ਆਪਦੀ ਮਾਂ 'ਤੇ ਆ ਕੇ। ਆਪਦੀ ਮਾਂ ਨੂੰ ਕਹਿੰਦੀ ਵੀ ਤੁਸੀਂ ਇਹ ਕੀ ਕੀਤਾ? ਤੇ ਹੁਣ ਉਹ ਜਿਹੜੀ ਕੁਲ ਕੁਲਵੰਤ ਕੌਰ ਆ ਕਹਿੰਦੀ ਵੀ ਮੈਨੂੰ ਸਾਰਾ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ, ਵੀ ਮੈਂ ਹੁਣ ਜਿਹੜੀ ਮਤਲਬ ਬਹੁਤ ਮਿਹਨਤਾਂ ਨਾਲ ਜਾਇਦਾਦ ਜੋੜੀ ਹੈਗੀ ਸਾਰੀ, ਮੈਂ ਨਹੀਂ ਚਾਹੁੰਦੀ ਵੀ ਤੂੰ ਮਤਲਬ ਵੀ ਇਹ ਕਿਸੇ ਹੋਰ ਬੰਦਿਆਂ 'ਤੇ ਇਹ ਜਿਹੜੀ ਜਾਇਦਾਦ ਆ ਲੁਟਾ ਲੁਟਾਈ ਜਾਵੇ।
ਤੇ ਜੇ ਤੂੰ ਸੁਧਰ ਗਈ, ਇੱਕ ਗੱਲ ਇਹ ਵੀ ਕਹਿੰਦੀ ਹੈ ਵੀ ਜੇ ਤੂੰ ਸੁਧਰ ਗਈ, ਹੋ ਸਕਦਾ ਵੀ ਮੈਂ ਤੇਰੇ ਨਾਂ ਵੀ ਲਿਖਾ ਦਾਂ ਅੱਧ ਅੱਧੀ ਜਾਇਦਾਦ। ਪਰ ਜਿਹੜੀ ਉੱਥੋਂ ਮਤਲਬ Rashmeet ਕੌਰ ਆ, ਹੋਰ ਮਤਲਬ ਗੁੱਸਾ ਹੋ ਜਾਂਦੀ ਵੀ ਕਹਿੰਦੀ ਹੈ ਵੀ ਮੈਨੂੰ ਤੇਰੀ ਭੀਖ ਨਹੀਂ ਚਾਹੀਦੀ। ਤੇ ਉਸ 'ਤੇ ਇਹ ਕਹਿ ਕੇ ਮਤਲਬ Rashmeet ਕੌਰ ਉੱਥੋਂ ਬਹੁਤ ਗੁੱਸੇ ਵਿੱਚ ਚਲੀ ਜਾਂਦੀ ਹੈਗੀ ਤੇ ਜਿਹੜੀ ਮਾਂ ਕੁਲਵੰਤ ਕੌਰ ਵਿਚਾਰੀ ਰੋਣ ਲੱਗ ਜਾਂਦੀ ਹੈ। ਉਸ ਦਿਨ ਮਤਲਬ ਜਿਹੜੀ Rashmeet ਕੌਰ ਬਹੁਤ ਗੁੱਸੇ 'ਚ ਚਲੀ ਤਾਂ ਜਾਂਦੀ ਹੈਗੀ, ਪਰ ਉਹ ਕੁਲਦੀਪ ਜਿਹੜੇ ਮਤਲਬ ਕੁਲਦੀਪ ਸ਼ਰਮਾ ਸੀਗਾ ਉਹਨੂੰ ਜਾ ਕੇ ਮਿਲਦੀ ਹੈਗੀ। ਹੁਣ ਇੱਥੇ Rashmeet ਕੌਰ ਦੀ ਉਸ ਟਾਈਮ ਉਮਰ ਸੀਗੀ ਤੀਹ ਸਾਲ ਦੀ ਤੇ ਜਿਹੜਾ ਕੁਲਦੀਪ ਸ਼ਰਮਾ ਦੀ ਉਹਦੀ ਉਮਰ ਸੀਗੀ ਬੱਤੀ ਸਾਲ ਦੀ। ਉਹਨੂੰ ਮਿਲ ਕੇ ਇਹ ਗੱਲ ਕਹਿੰਦੀ ਹੈ ਵੀ ਮੈਂ ਚਾਹੁੰਦੀ ਹਾਂ ਵੀ ਤੂੰ ਮੇਰੀ ਮਾਂ ਨੂੰ ਮਾਰ ਦੇ। ਜਦੋਂ ਇਹ ਗੱਲ ਕੁਲਦੀਪ ਸ਼ਰਮਾ ਸੁਣਦਾ ਗਾ, ਉਹ ਹੈਰਾਨ ਰਹਿ ਜਾਂਦਾ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ। ਉਹ ਕਹਿੰਦਾ ਵੀ ਤੂੰ ਕੀ ਬੋਲ ਰਹੀ ਹੈ, ਵੀ ਤੂੰ ਗੁੱਸੇ ਵਿੱਚ ਆ, ਵੀ ਤੂੰ ਮਾੜਾ ਮੋਟਾ ਪਾਣੀ ਪੀ, ਤੂੰ ਠੰਡੀ ਹੋ, ਵੀ ਜਿਹੜਾ ਮਤਲਬ ਤੂੰ ਬੋਲ ਰਹੀ ਹੈਗੀ ਇਹ ਮਤਲਬ ਬਹੁਤ ਵੱਡੀ ਗੱਲ ਹੈਗੀ ਤੇ ਬਹੁਤ ਖਤਰੇ ਵਾਲਾ ਕੰਮ ਹੈਗਾ। ਫਿਰ ਉੱਥੇ ਧੀ ਜਿਹੜੀ Rashmeet ਕੌਰ ਆ ਉਹ ਕਹਿੰਦੀ ਵੀ ਮੈਂ ਹੋਸ਼ ਵਿੱਚ ਆਂਗੀ, ਮੈਂ ਜਾਣਦੀ ਹਾਂ ਮੈਂ ਕੀ ਕਹਿ ਰਹੀ ਹੈਗੀ, ਵੀ ਇਹ ਕੰਮ ਸਿਰਫ ਤੂੰ ਹੀ ਕਰ ਸਕਦਾ ਗਾ, ਵੀ ਤੈਨੂੰ ਕਰਨਾ ਹੀ ਪੈਣਾ ਗਾ, ਵੀ ਮੈਨੂੰ ਪਤਾ ਹੈਗਾ ਵੀ ਤੈਨੂੰ ਪੈਸੇ ਚਾਹੀਦੇ, ਮੈਂ ਤੈਨੂੰ ਪੰਜ ਲੱਖ ਰੁਪਈਆ ਇਸ ਕੰਮ ਦਾ ਦਊਂਗੀ। ਤੇ ਹੁਣ ਉਸ ਤੋਂ ਬਾਅਦ ਜਿਹੜਾ ਕੁਲਦੀਪ ਸ਼ਰਮਾ ਉਹ ਕਹਿੰਦਾ ਵੀ ਇਹ ਕੰਮ ਕੋਈ ਖਤਰੇ ਵਾਲਾ ਗਾ, ਵੀ ਇਹ ਕੰਮ ਸੌਖਾ ਥੋੜ੍ਹੀ ਆ। ਤੇ ਫਿਰ ਜਿਹੜੀ Rashmeet ਕੌਰ ਉਹ ਕਹਿੰਦੀ ਪੰਜ ਲੱਖ ਵੀ ਕੋਈ ਛੋਟੀ ਰਕਮ ਨਹੀਂ ਹੁੰਦੀ। ਉਸ ਤੋਂ ਬਾਅਦ ਮਤਲਬ ਵੀ ਕੁਲਦੀਪ ਸ਼ਰਮਾ ਜਿਹੜਾ ਹਾਂ ਕਰ ਦਿੰਦਾ ਗਾ, ਪਰ ਜਿਹੜੀ Rashmeet ਕੌਰ ਨੂੰ ਥੋੜ੍ਹਾ ਥੋੜ੍ਹਾ ਡਾਊਟ ਹੋਣ ਲੱਗ ਜਾਂਦਾ ਗਾ ਕੁਲਦੀਪ ਸ਼ਰਮਾ 'ਤੇ ਵੀ ਕਦੇ ਮੁੱਕਰ ਨਾ ਜਾਵੇ, ਵੀ ਕਦੇ ਪਲਾਨ ਸਾਡਾ ਫੇਲ ਨਾ ਹੋ ਜਾਵੇ। ਤਾਂ ਕਰਕੇ ਉਹ ਮਤਲਬ ਉਹਦੇ ਨਾਲ ਦੋ ਤਿੰਨ ਦਿਨਾਂ ਬਾਅਦ ਸਰੀਰਕ ਸੰਬੰਧ ਬਣਾਉਂਦੀ ਰਹਿੰਦੀ ਹੈ, ਤਾਂ ਜੋ ਉਹਨੂੰ ਇਹ ਲੱਗੇ ਵੀ ਉਹਦੇ ਪਿਆਰ 'ਚ ਮਤਲਬ ਪਾਗਲ ਹੈਗਾ, ਪਾਗਲ ਆ ਗਈ ਕੁੜੀ, ਅਤੇ ਉਹਦੇ ਨਾਲ ਮਤਲਬ ਵੀ ਜਿਹੜੀ ਜਾਇਦਾਦ ਉਹ ਉਹਦੇ ਨਾਮ ਕੁਲਦੀਪ ਸ਼ਰਮਾ ਦੇ ਨਾਮ ਵੀ ਲਿਖਾ ਸਕਦੇ ਹੈਗੇ। ਮਤਲਬ ਇੱਕ ਤਰ੍ਹਾਂ ਦੇ ਜਾਲ 'ਚ ਫਸਾ ਰਹੇ ਸੀ ਕੁਲਦੀਪ ਸ਼ਰਮਾ ਨੂੰ Rashmeet ਕੌਰ, ਕਿਉਂਕਿ ਉਹਨੇ ਆਪਦਾ ਕੰਮ ਕਢਾਉਣਾ ਸੀਗਾ, ਆਪਦੀ ਮਾਂ ਨੂੰ ਮਰਵਾਉਣਾ ਸੀਗਾ। ਹੁਣ ਇਹ ਸਮਾਂ ਚੱਲ ਰਿਹਾ ਸੀ ਦੋ ਹਜ਼ਾਰ ਪੰਦਰਾਂ। ਹੁਣ ਉਹ ਸਮਾਂ ਆ ਜਾਂਦਾ ਗਾ ਜਦੋਂ ਮਤਲਬ ਤੇਜਪਾਲ ਆਪਦੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਡਲਹੌਜੀ ਚਲਾ ਜਾਂਦਾ ਗਾ, ਤੇ ਨਾਲ ਹੀ ਜਿਹੜੀ ਮਤਲਬ ਵੀ ਉਹ Rashmeet ਕੌਰ ਸੀਗੀ ਉਹ ਮਤਲਬ ਵੀ ਆਪਦੇ ਆਸ਼ਕਾਂ ਨਾਲ ਗੁੜਗਾਉਂ ਚਲੀ ਜਾਂਦੀ ਹੈ ਤੇ ਗੁੜਗਾਉਂ ਜਾ ਕੇ ਆਪਦੀ ਮਾਂ ਨੂੰ ਸੂਚਿਤ ਕਰਦੇ ਵੀ ਮੈਂ ਇੱਥੇ ਪਹੁੰਚ ਗਈ। ਹੁਣ ਜਿਹੜੀ ਐਡੇ ਵੱਡੇ ਘਰ ਵਿੱਚ ਇਕੱਲੀ ਮਾਂ ਕੁਲਵੰਤ ਕੌਰ ਰਹਿ ਗਈ ਸੀਗੀ ਤੇ ਉਹ ਰੋਜ਼ਾਨਾ ਦੀ ਤਰ੍ਹਾਂ ਆਪਦਾ ਕੰਮਕਾਰ ਕਰਕੇ ਗੈਸ ਏਜੰਸੀ ਦਾ ਸ਼ਾਮ ਨੂੰ ਘਰੇ ਆ ਜਾਂਦੀ ਸੀਗੀ। ਹੁਣ ਸਮਾਂ ਆ ਜਾਂਦਾ ਸੀਗਾ ਵੀਹ ਤਰੀਕ ਦਾ, ਉਹ ਮਤਲਬ ਜਿਵੇਂ ਉਹ ਸੁਬਾਹ ਜਾਂਦੀ ਗੈਸ ਏਜੰਸੀ 'ਚ ਤੇ ਸਾਰਾ ਕੰਮਕਾਰ ਕਰਕੇ ਸ਼ਾਮ ਨੂੰ ਘਰੇ ਵਾਪਸ ਆ ਗਈ ਸੀਗੀ। ਤੇ ਹੁਣ ਜਦੋਂ ਇੱਕੀ ਤਰੀਕ ਹੁੰਦੀ ਹੈ, ਕੋਈ ਗੈਸ ਏਜੰਸੀ ਦਾ ਮਤਲਬ ਵੀ ਕਰਮਚਾਰੀ ਉਹ ਮਤਲਬ ਵੀ ਉਹਦਾ ਗੇਟ ਗੇਟ ਖੜਕਾਉਂਦਾ ਗਾ, ਮਤਲਬ ਕੁਲਵੰਤ ਕੌਰ ਕੇ ਘਰ ਦਾ ਗੇਟ ਖੜਕਾਉਂਦਾ ਗਾ, ਕਿਉਂ ਗੇਟ ਕੋਈ ਨਹੀਂ ਖੋਲ੍ਹਦਾ, ਤਾਂ ਕਰਕੇ ਜਦੋਂ ਮਤਲਬ ਵੀ ਬਾਰੀ ਵਿੱਚ ਝਾਕ ਝਾਕ ਕੇ ਦੇਖਦਾ ਗਾ ਤੇ ਉਹਦੇ ਮਤਲਬ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਉਸ ਕਰਮਚਾਰੀ ਦੇ, ਕਿਉਂਕਿ ਉਹ ਕਰਮਚਾਰੀ ਸੀਗਾ ਜਿਹੜਾ ਮਤਲਬ ਵੀ ਕੁਲਵੰਤ ਕੌਰ ਨੂੰ ਕੁਛ ਕਹਿਣ ਆਇਆ ਸੀ, ਕੁਛ ਮਿਲਣ ਆਇਆ ਸੀਗਾ ਸਮਝ ਲਓ ਇੱਕ ਤਰ੍ਹਾਂ ਦਾ। ਤੇ ਉਹ ਦੇਖਦਾ ਉਹ ਜਿਹੜੀ ਕੁਲਵੰਤ ਕੌਰ ਉਹਨਾਂ ਦੀ ਬੌਸ ਸੀਗੀ, ਜਿਹੜੀ ਮਤਲਬ ਗੈਸ ਏਜੰਸੀ ਦੀ ਮਾਲਕਣ ਸੀਗੀ, ਉਹ ਸਾਹਮਣੇ ਮਤਲਬ ਵੀ ਮਰੀ ਪਈ ਹੈਗੀ। ਉਹਦੀ ਜਿਹੜੀ ਮਤਲਬ ਸਾਰੀ ਬੋਡੀ ਖੂਨ ਨਾਲ ਲੱਥ-ਪੱਥ ਪਈ ਹੈਗੀ। ਉਸ ਤੋਂ ਬਾਅਦ ਉਹ ਚੀਕਾਂ ਮਾਰਨ ਲੱਗ ਜਾਂਦਾ, ਗੁਆਂਢੀ ਗੁਆਂਢੀ ਉਹ ਸੋਰੀ ਕਰਮਚਾਰੀ ਘਬਰਾ ਜਾਂਦਾ ਗਾ ਤੇ ਉਹਦੇ ਘਬਰਾਉਣ ਤੋਂ ਬਾਅਦ ਲੋਕ ਆਸ ਪਾਸ ਦੇ ਜਿਹੜੇ ਗੁਆਂਢੀ ਇਕੱਠੇ ਹੁੰਦੇ ਹੈਗੇ। ਇਕੱਠੇ ਹੋਣ ਤੋਂ ਬਾਅਦ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ।
ਮੌਕੇ ਤੇ ਪੁਲਿਸ ਪਹੁੰਚਦੀ ਹੈਗੀ ਤੇ ਸਾਰਾ ਕੁਝ ਦੇਖਦੀ ਹੈਗੀ, ਤੇ ਪਹਿਲਾਂ ਤਾਂ ਪੁਲਿਸ ਨੂੰ ਇਹ ਲੱਗ ਰਿਹਾ ਸੀ ਵੀ ਕੋਈ ਚੋਰ ਆਇਆ ਹੋਣਾਗਾ ਚੋਰੀ ਕਰਨ, ਤੇ ਜਾਂਦਾ ਜਾਂਦਾ ਹੀ ਮਤਲਬ ਵੀ ਕੁਲਵੰਤ ਕੌਰ ਨੂੰ ਇਕੱਲੀ ਦੇਖ ਕੇ ਮਾਰ ਗਿਆ। ਤੇ ਪਰ ਜਦੋਂ ਪੁਲਿਸ ਸਾਰੀ ਮਤਲਬ ਵੀ ਤਫਤੀਸ਼ ਕਰਦੀ ਹੈਗੀ, ਸਾਰੀ ਜਾਣਕਾਰੀ ਲੈਂਦੀ ਹੈਗੀ, ਤੇ ਕੋਈ ਸਮਾਨ ਘਰੋਂ ਚੋਰੀ ਨਹੀਂ ਹੋਇਆ ਹੁੰਦਾ, ਤੇ ਕੋਈ ਇੱਦਾਂ ਨਹੀਂ ਲੱਗ ਰਿਹਾ ਹੁੰਦਾ ਵੀ ਕੋਈ ਧੱਕੇ ਨਾਲ ਘਰੋਂ ਮਤਲਬ ਵੀ ਘਰੇ ਐਂਟਰ ਹੋਇਆ, ਧੱਕੇ ਨਾਲ ਐਂਟਰ ਹੋਇਆ ਹੈਗਾ। ਤੇ ਕੁਲਵੰਤ ਕੌਰ ਨੇ ਜੇ ਕੋਈ ਮਤਲਬ ਚੋਰ ਹੋਊਗਾ, ਕੁਲਵੰਤ ਕੌਰ ਮਤਲਬ ਵੀ ਕੋਈ ਮਾੜਾ ਮੋਟਾ ਐਫਰਟ ਤਾਂ ਕਰੂਗੀ ਆਪਦੇ ਆਪ ਨੂੰ ਬਚਾਉਣ ਖਾਤਰ, ਤੇ ਕੋਈ ਇੱਦਾਂ ਦਾ ਨਿਸ਼ਾਨ ਨਹੀਂ ਸੀਗਾ ਉਹਦੀ ਬੋਡੀ 'ਤੇ ਕੁਲਵੰਤ ਕੌਰ ਦੀ 'ਤੇ, ਬਸ ਸਿਰਫ ਸਿਰ 'ਤੇ ਵਾਰ ਸੀਗਾ ਤੇ ਕੋਈ ਸਮਾਨ ਨਹੀਂ ਖਿਲਰਿਆ ਹੋਇਆ ਸੀਗਾ। ਤਾਂ ਕਰਕੇ ਪੁਲਿਸ ਇਹ ਐਂਗਲ ਤਾਂ ਮਤਲਬ ਵੀ ਸਾਈਡ 'ਤੇ ਰੱਖ ਦਿੰਦੀ ਹੈ ਵੀ ਇਸ ਐਂ ਚੋਰ ਵਾਲਾ ਤਾਂ ਕੋਈ ਮਾਮਲਾ ਲੱਗਦਾ ਹੀ ਨਹੀਂ। ਤੇ ਪੁਲਿਸ ਮਤਲਬ ਜਦੋਂ ਦੇਖਦੇ ਜੀ ਉਹਨਾਂ ਦਾ ਜਿਹੜਾ ਦਰਵਾਜ਼ਾ ਉਹ ਆਪੇ ਖੁੱਲ੍ਹਿਆ ਹੁੰਦਾ, ਇੱਦਾਂ ਲੱਗਦਾ ਸੀ ਜਿਵੇਂ ਕੁਲਵੰਤ ਕੌਰ ਨੇ ਖੁਦ ਦਰਵਾਜ਼ਾ ਖੋਲ੍ਹਿਆ ਹੋਵੇ। ਤੇ ਫਿਰ ਪੁਲਿਸ ਨੂੰ ਇੱਕ ਗੱਲ ਸ਼ੱਕ ਹੋ ਜਾਂਦਾ ਵੀ ਕਿਸੇ ਨਾ ਕਿਸੇ ਕਰੀਬੀ ਦਾ ਕੰਮ ਆ ਵੀ ਜਿਹੜਾ ਇਹਨਾਂ ਦਾ ਜਾਣਕਾਰ ਸੀਗਾ, ਕੁਲਵੰਤ ਕੌਰ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਜਦੋਂ ਫਿਰ ਉਹਨਾਂ ਦਾ ਮ- ਪੁਲਿਸ ਸ਼ੱਕ ਕਰਨ ਲੱਗ ਜਾਂਦੀ ਹੈ ਘਰਦਿਆਂ ਦੇ ਕਰਨ, ਤੇ ਉਸ ਤੋਂ ਬਾਅਦ ਤੇਜਪਾਲ ਨੂੰ ਪਤਾ ਲੱਗਦਾ ਵੀ ਜਦੋਂ ਉਹਦੀ ਮਾਂ ਦਾ ਕਤਲ ਹੋ ਚੁੱਕਿਆ ਹੈਗਾ, ਤੇ ਉਹ ਡਲਹੌਜ਼ੀ ਤੋਂ ਜਲਦ ਤੋਂ ਜਲਦ ਵਾਪਸ ਆ ਜਾਂਦਾ। ਤੇ ਉਸੇ ਤਰ੍ਹਾਂ ਹੀ Rashmeet ਕੌਰ ਆ ਜਿਹੜੀ, ਉਹ ਦਿੱਲੀ ਤੋਂ ਵਾਪਸ ਅੰਮ੍ਰਿਤਸਰ ਆ ਜਾਂਦੀ ਹੈਗੀ। ਉਸ ਤੋਂ ਬਾਅਦ ਪੁਲਿਸ ਮਤਲਬ ਵੀ ਐਂਗਲਾਂ ਤੋਂ ਉਹਨੂੰ ਪੁਲਿਸ ਨੂੰ ਪਹਿਲਾਂ ਸ਼ੱਕ ਤਾਂ ਘਰਦਿਆਂ 'ਤੇ ਜਾਂਦਾ ਸੀਗਾ, ਤੇ ਪੁਲਿਸ ਮਤਲਬ ਵੀ ਇਹ ਪਤਾ ਕਰਨ ਲੱਗ ਗਈ ਵੀ ਇਹ ਲਾਸਟ ਲੋਕੇਸ਼ਨ ਕਿੱਥੇ ਸੀਗੀ Rashmeet ਦਾ। ਜਦੋਂ ਪਤਾ ਲੱਗਿਆ ਸਭ ਮਤਲਬ ਸ਼ੌਕਿੰਗ ਹੋ ਗਿਆ ਸਾਰਾ ਕੁਝ। Rashmeet ਕਿਤੇ ਦਿੱਲੀ ਨਹੀਂ ਗਈ ਸੀਗੀ। ਜਿਸ ਰਾਤ ਉਹਦਾ ਕਤਲ ਹੋਇਆ ਸੀ ਉਹਦੀ ਮਾਂ ਦਾ ਕੁਲਵੰਤ ਕੌਰ ਦਾ, ਉਹ ਅੰਮ੍ਰਿਤਸਰ ਦੇ ਕਿਸੇ ਹੋਟਲ ਵਿੱਚ ਹੀ ਰੁਕੀ ਸੀਗੀ। ਦੇਖੋ ਤੁਸੀਂ। ਉਸ ਤੋਂ ਬਾਅਦ ਪੁਲਿਸ ਮਤਲਬ ਹੋਰ ਜਾਂਚ ਪੜਤਾਲ ਕਰਦੀ ਹੈ ਤਾਂ ਪਤਾ ਲੱਗਦਾ ਹੈ ਪੁਲਿਸ ਨੂੰ ਬਹੁਤ ਵੱਡੇ ਵੱਡੇ ਸਵਾਲ ਪੁਲਿਸ ਦੇ ਸਾਹਮਣੇ ਖ- ਖੜ੍ਹੇ ਹੋ ਕੇ ਨਿਕਲਦੇ ਹੈਗੇ। ਤੇ ਜਿਹੜਾ ਮਤਲਬ ਮੁੰਡਾ ਸੀਗਾ ਉਹ ਸਹੀ ਗਿਆ, ਉਹ ਆਪਦੇ ਦੋਸਤਾਂ ਨਾਲ ਡਲਹੌਜ਼ੀ ਗਿਆ ਸੀਗਾ, ਪਰ ਜਿਹੜੀ ਮਤਲਬ ਵੀ Rashmeet ਕੌਰ ਸੀਗੀ ਉਹ ਬਿਲਕੁਲ ਝੂਠ ਬੋਲਦੀ ਸੀਗੀ। ਉਹ ਕਿਤੇ ਮਤਲਬ ਵੀ ਦਿੱਲੀ ਨਹੀਂ ਗਈ ਸੀ, ਕਿਤੇ ਮਤਲਬ ਵੀ ਉਹ ਉੱਥੇ ਨਹੀਂ ਗਈ ਸੀਗੀ, ਕੀ ਕਹਿੰਦੇ ਹੁੰਦੇ ਗੁੜਗਾਉਂ, ਕਿਤੇ ਨਹੀਂ ਗਈ ਸੀਗੀ, ਉਹ ਅੰਮ੍ਰਿਤਸਰ ਵਿੱਚ ਹੀ ਸੀਗੀ ਜਿਸ ਰਾਤ ਉਹਦੀ ਮਾਂ ਦਾ ਕਤਲ ਹੋਇਆ ਗਾ। ਤੇ ਦੂਸਰੀ ਗੱਲ ਪੁਲਿਸ ਨੂੰ ਇਹ ਪਤਾ ਲੱਗਦੀ ਹੈ ਵੀ ਜਿਹੜੀ ਉਹਨਾਂ ਦੀ ਧੀ ਸੀ ਕੁਲਵੰਤ ਕੌਰ ਦੀ Rashmeet, ਉਹਦੇ ਉਹਦੇ ਕੁਲਦੀਪ ਸ਼ਰਮਾ ਨਾਲ ਨਜਾਇਜ਼ ਰਿਸ਼ਤੇ ਸੀਗੇ, ਨਜਾਇਜ਼ ਸੰਬੰਧ ਸੀਗੇ। ਉਸ ਤੋਂ ਬਾਅਦ ਕੁਲਦੀਪ ਸ਼ਰਮਾ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈਗੀ। ਤੇ ਪਹਿਲਾਂ ਕੁਲਦੀਪ ਸ਼ਰਮਾ ਨਾਂਹ ਨੁੱਕਰ ਜਿਹੀ ਕਰਦਾ ਗਾ, ਪਰ ਜਦੋਂ ਪੁਲਿਸ ਪੰਜਾਬ ਦੀ ਆਪਦੀ ਸਖਤੀ ਨਾਲ ਪੁੱਛਦੀ ਹੈਗੀ ਤੇ ਫਿਰ ਵੱਡੇ ਵੱਡੇ ਗੂੰਗੇ ਵੀ ਬੋਲਣ ਲਾ ਦਿੰਦੀ ਹੈਗੀ ਪੁਲਿਸ। ਤੇ ਫਿਰ ਜਿਹੜਾ ਕੁਲਦੀਪ ਸ਼ਰਮਾ ਟੁੱਟ ਜਾਂਦਾ, ਉਹ ਸਾਰਾ ਸੱਚ ਦੱਸ ਦਿੰਦਾ ਵੀ ਹਾਂ, ਮੈਂ ਪੈਸਿਆਂ ਦੇ ਲਾਲਚ ਪਿੱਛੇ ਕੁਲਵੰਤ ਸ਼- ਕੁਲਵੰਤ ਕੌਰ ਦਾ ਕਤਲ ਕੀਤਾ ਗਾ, ਜਿਹੜੀ ਉਹਦੀ ਧੀ ਸੀਗੀ ਇਹ ਕਤਲ ਉਹਨੇ ਕਰਵਾਇਆ ਹੈਗਾ, ਤੇ ਉਹਨੇ ਮਤਲਬ ਵੀ ਇੱਕ ਪਲੈਨਿੰਗ ਤਹਿਤ ਇਹ ਕਤਲ ਹੋਇਆ ਹੈਗਾ। ਤੇ ਜਦੋਂ ਉਹਦਾ ਮੁੰਡਾ ਮਤਲਬ ਵੀ ਤੇਜਪਾਲ ਆਪਦੇ ਦੋਸਤਾਂ ਨਾਲ ਡਲਹੌਜ਼ੀ ਚਲਾ ਗਿਆ, ਉਸ ਤੋਂ ਬਾਅਦ ਕੁਲਦੀਪ ਜਿਹੜੀ Rashmeet ਕੌਰ ਕਹਿੰਦੀ ਵੀ ਗਈ ਤਾਂ Rashmeet ਕੌਰ ਵੀ ਉੱਨੀ ਜਨਵਰੀ ਨੂੰ ਉੱਥੇ ਗੁੜਗਾਉਂ ਦਿੱਲੀ ਸੀਗੀ, ਪਰ ਉਹ ਵੀਹ ਨੂੰ ਵਾਪਸ ਆਈ ਸੀਗੀ। ਇੱਕ ਜਿਸ ਰਾਤ ਦਾ ਕਤਲ ਦੋ ਕਤਲ ਹੁੰਦਾ ਉਸ ਮਤਲਬ ਦੋ ਦਿਨ ਪਹਿਲਾਂ। ਤੇ ਜਦੋਂ ਰ- ਵਾਪਸ ਆਉਂਦੀ ਹੈਗੀ ਅੰਮ੍ਰਿਤਸਰ, ਤੇ ਉਹ ਆ ਕੇ ਜਿਹੜੇ ਕੁਲਦੀਪ ਸ਼ਰਮਾ ਨੂੰ ਕਹਿੰਦੀ ਹੈ ਵੀ ਤੂੰ ਇਹ ਕਤਲ ਕਰਨ ਤੋਂ ਪਹਿਲਾਂ ਜਾਂ ਕਤਲ ਕਰਨ ਤੋਂ ਬਾਅਦ ਮੈਨੂੰ ਫੋਨ ਨਹੀਂ ਲਾਉਣਾ, ਵੀ ਆਪਣਾ ਹੁਣ ਇਸ ਤੋਂ ਬਾਅਦ ਮਤਲਬ ਵੀ ਮੇਲ ਮਿਲਾਪ ਆਹਮੋ ਸਾਹਮਣੇ ਹੋਊਗਾ, ਵੀ ਆਪਾਂ ਫੋਨ 'ਤੇ ਕੰਟੈਕਟ ਨਹੀਂ ਕਰਨਾ ਕੁਝ ਦਿਨਾਂ ਲਈ। ਤੇ ਉਸ ਤੋਂ ਬਾਅਦ ਕੁਲਦੀਪ ਸ਼ਰਮਾ ਹਾਮੀ ਭਰ ਦਿੰਦਾ ਗਾ। ਉਹਦੇ ਮਤਲਬ ਵੀ ਕੁਛ ਪੈਸੇ Rashmeet ਸ਼ਰਮਾ ਨੂੰ ਪਹਿਲਾਂ ਦੇ ਦਿੰਦੀ ਹੈਗੀ, ਕਿਉਂਕਿ ਜਿਹੜੀ ਗੱਲ ਹੋਈ ਸੀ ਪੰਜ ਲੱਖ ਰੁਪਏ ਵਿੱਚ ਕਤਲ ਕਰਨ ਦੀ। ਤੇ ਉਸ ਤੋਂ ਬਾਅਦ ਜਿਹੜਾ ਕੁਲਦੀਪ ਸ਼ਰਮਾ ਤੇ ਉਹ ਤਾਂ ਜਾਣਦੀ ਸੀਗੀ ਕੁਲਵੰਤ ਕੌਰ ਵੀ ਕੁਲਦੀਪ ਸ਼ਰਮਾ ਦਾ ਰੋਜ਼ਾਨਾ ਉਹਨਾਂ ਦੇ ਘਰੇ ਆਉਣਾ ਜਾਣਾ ਸੀਗਾ, ਤਾਂ ਕਰਕੇ ਉਹ ਗੇਟ ਖੋਲ੍ਹਦੀ ਹੈ ਵਿਚਾਰੀ। ਉਹਨੂੰ ਕੀ ਪਤਾ ਸੀਗਾ ਵੀ ਉਸ ਰਾਤ ਕੁਲਦੀਪ ਸ਼ਰਮਾ ਨਹੀਂ, ਉਸ ਰਾਤ ਮਤਲਬ ਉਹਦੀ ਮੌਤ ਆ ਰਹੀ ਹੈਗੀ। ਉਸ ਤੋਂ ਬਾਅਦ ਮਤਲਬ ਤੇਜ਼ਧਾਰ ਹਥਿਆਰ ਨਾਲ ਸਿਰ 'ਤੇ ਵਾਰ ਕਰਦਾ ਗਾ ਬੁੱਢੀ ਔਰਤ ਦੇ, ਤੇ ਉਹ ਥਾਂ 'ਤੇ ਮੁੱਕ ਜਾਂਦੀ ਹੈਗੀ। ਉਸ ਤੋਂ ਬਾਅਦ ਕੁਲਦੀਪ ਸ਼ਰਮਾ ਉੱਥੋਂ ਘਰੋਂ ਭੱਜ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿਵੇਂ ਡਰਾਮਾ ਰਚਦੀ ਹੈ Rashmeet ਕੌਰ। ਤੇ ਜਿਹੜਾ ਮਤਲਬ ਵੀ ਉਹਦਾ ਗੈਸ ਏਜੰਸੀ ਦਾ ਮਾਲਕ ਹੁੰਦਾ, ਉਹ ਸੋਰੀ ਕਰਮਚਾਰੀ ਹੁੰਦਾ ਗਾ, ਉਹ ਸੁਬਾਹ ਆ ਕੇ ਦੇਖਦਾ ਗਾ ਤੇ ਉਹਨੂੰ ਪਤਾ ਲੱਗਦਾ ਸਾਰਿਆਂ ਨਾਲੋਂ ਪਹਿਲਾਂ ਵੀ ਜਿਹੜੀ ਕੁਲਵੰਤ ਕੌਰ ਆ ਵਿਚਾਰੀ, ਉਹ ਉਸ ਦੁਨੀਆ 'ਤੇ ਨਹੀਂ ਰਹੀ। ਹੁਣ ਕਹਾਣੀ ਤਾਂ ਹੁੰਦੀ ਇੱਥੇ ਸਮਾਪਤ। Rashmeet ਕੌਰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ Rashmeet Rashmeet ਕੌਰ ਨੂੰ ਵੀ, ਪਰ Rashmeet ਕੌਰ ਦੇ ਨਾ ਕੋਈ ਮਤਲਬ ਚਿਹਰੇ 'ਤੇ ਪਛਤਾਵਾ ਨਹੀਂ ਸੀਗਾ ਵੀ ਉਹਨੇ ਆਪਦੀ ਮਾਂ ਨੂੰ ਖਤਮ ਕਰਾਇਆ ਸੀਗਾ। ਦੇਖੋ ਤੁਸੀਂ ਕਿਹੋ ਜਿਹੀ ਉਹ ਔਰਤ ਹੋਊਗੀ, ਕਿਹੋ ਜਿਹੀ ਉਹ ਕੁੜੀ ਹੋਊਗੀ। ਤੇ ਜਿਹੜਾ ਮਤਲਬ ਕੁਲਦੀਪ ਸ਼ਰਮਾ ਨੂੰ ਤਾਂ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ। ਇੱਕ ਚੰਗਾ ਭਲਾ ਕੁਲਦੀਪ ਸ਼ਰਮਾ ਡਾਕਟਰ ਡਾਕਟਰ ਬੰਦਾ ਸੀਗਾ ਉਹ, ਤੇ ਵਧੀਆ ਆਪਦੀ ਜ਼ਿੰਦਗੀ ਜੀ ਰਿਹਾ ਸੀਗਾ। ਕਿੱਧਰ Rashmeet ਕੌਰ ਦੇ ਮਗਰ ਲੱਗ ਕੇ ਇੱਕ ਹਵਸ ਦੇ ਚੱਕਰ 'ਚ ਐਡਾ ਵੱਡਾ ਮਤਲਬ ਕਾਂਡ ਕਰ ਗਿਆ, ਤੇ ਹੁਣ ਜੇਲ੍ਹ 'ਚ ਬੈਠੇ ਦੋਨੇ ਜਾਣੇ। ਤੇ ਪਰ ਹੁਣ ਇੱਥੇ ਦੇਖੋ ਤੁਸੀਂ, ਇੱਕ ਮਤਲਬ ਵੀ ਬਹੁਤ ਵੱਡੀ ਫੈਮਿਲੀ, ਕਹਿੰਦੀ ਕਹਾਉਂਦੀ ਫੈਮਿਲੀ ਸੀਗੀ ਔਜਲਾ ਸਾਹਿਬ ਦੀ। ਤੇ ਔਜਲਾ ਸਾਹਿਬ ਤਾਂ ਮਤਲਬ ਸ਼ਹੀਦ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਭਾਰਤ ਨੇ ਉਹਨੂੰ ਗੈਸ ਏਜੰਸੀ ਵੀ ਦਿੱਤੀ ਚਲਾਉਣ ਵਾਸਤੇ ਪਰਿਵਾਰ ਨੂੰ, ਵੀ ਪਰਿਵਾਰ ਵੀ ਕਿਸੇ ਤੋਂ ਮੰਗਣ ਜੋਗਾ ਨਾ ਰਹੇ, ਵੀ ਆਪਦਾ ਕਮਾਵੇ ਤਾਂ ਆਪਦਾ ਕਮਾਵੇ। ਤੇ ਜਿਹੜੀ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਆ ਮਾਂ ਕੁਲਵੰਤ ਕੌਰ ਨੇ ਸਾਂਭੀ ਵੀ, ਪਰ ਉਹਦਾ ਇੱਕ ਮਤਲਬ ਮਾਂ ਕੁਲਵੰਤ ਕੌਰ ਤੋਂ ਇੱਕ ਗਲਤੀ ਹੋ ਗਈ, ਜਿਹੜੀ ਆਪਦੀ ਧੀ 'ਤੇ ਕੰਟਰੋਲ ਨਹੀਂ ਰੱਖਿਆ ਗਿਆ, ਆਪਦੇ ਬੱਚਿਆਂ 'ਤੇ ਉਹ ਕੰਟਰੋਲ ਨਹੀਂ ਰੱਖਿਆ ਗਿਆ, ਉਹਨੇ ਸਿਰਫ ਕੰਮ ਵੱਲ ਹੀ ਧਿਆਨ ਦਿੱਤਾ। ਤਾਂ ਕਰਕੇ ਮੈਂ ਵਾਰ-ਵਾਰ ਕਹਿਣਾ ਉਹਨਾਂ ਐਂਡ 'ਤੇ, ਸਟੋਰੀ ਦੇ ਐਂਡ 'ਤੇ ਵੀ ਆਪਦੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਉਹਨਾਂ ਨਾਲ ਸ਼ਾਮ ਨੂੰ ਬੈਠ ਕੇ ਗੱਲਾਂ ਬਾਤਾਂ ਕਰਿਆ ਕਰੋ, ਉਹਨਾਂ ਦੇ ਮਤਲਬ ਵੀ ਪੁੱਛੋ ਵੀ ਸਾਰਾ ਦਿਨ ਕਿਵੇਂ ਲੰਘਿਆ, ਤੇ ਵੀ ਕੋਈ ਮਤਲਬ ਵੀ ਕੋਈ ਬਾਹਰੋਂ ਕੋਈ ਚੱਕਰ ਤਾਂ ਨਹੀਂ, ਕੋਈ ਇਹੋ ਜਿਹੀ ਕੋਈ ਚੀਜ਼ ਤਾਂ ਨਹੀਂ, ਵੀ ਸਾਡੇ ਨਾਲ ਖੁੱਲ੍ਹ ਕੇ ਗੱਲ ਕਰੋ। ਬੱਚਿਆਂ ਨਾਲ ਆਪਦੇ ਨਾਲ ਫਰੈਂਡਲੀ ਹੋ ਕੇ ਗੱਲ ਕਰੋ, ਜੇ ਤੁਸੀਂ ਮਤਲਬ ਵੀ ਇਹ ਜਿਹੀ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ। ਨਹੀਂ ਹਰ ਰੋਜ਼ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ ਕੀ ਮਤਲਬ ਪੂਰੇ ਇੰਡੀਆ ਵਿੱਚ ਹੀ, ਕੋਈ ਪਤਾ ਨਹੀਂ ਲੱਗਦਾ ਕਿਸ 'ਤੇ ਯਕੀਨ ਕਰੀਏ। ਅੱਜ ਦੀ ਕਹਾਣੀ ਤਾਂ ਇੱਥੇ ਹੁੰਦੀ ਸਮਾਪਤ। ਜੇ ਕਹਾਣੀ 'ਚ ਕੁਛ ਸਿੱਖਣ ਨੂੰ ਮਿਲਿਆ ਹੋਇਆ, ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਮੈਂ ਹੱਥ ਜੋੜ ਕੇ ਅਪੀਲ ਫਿਰ ਤੋਂ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ। ਤੇ ਮੇਰੀਆਂ ਹੁਣ ਵੀਡੀਓ ਕੁਛ ਕੁ ਦਿਨਾਂ ਦੀਆਂ ਮਤਲਬ ਵੀ ਕੋਈ ਜ਼ਿਆਦਾ ਖਾਸ ਵਿਊ ਨਹੀਂ ਆ ਰਹੇ, ਪਰ ਫਿਰ ਵੀ ਮੈਂ ਤੁਹਾਡੇ ਲਈ ਰੋਜ਼ ਨਵੀਂ ਸਟੋਰੀ ਲੈ ਕੇ ਆਉਂਦਾ ਤੇ ਔਰ ਮੈਂ ਲੈ ਕੇ ਆਉਂਦਾ ਰਹੂੰਗਾ, ਚਾਹੇ ਵਿਊ ਆਉਣ ਚਾਹੇ ਨਾ ਆਉਣ। ਮਿਲਦੇ ਹਾਂ ਕੱਲ੍ਹ ਇੱਕ ਹੋਰ ਸੱਚੀ ਘਟਨਾ ਲੈ ਕੇ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਖੁਦ ਆਪਦਾ ਧਿਆਨ ਰੱਖੋ, ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ। ਮਿਲਦੇ।